ਆ ਮੇਰੀ ਫੋਟੋ ਤੇ ਲੱਗਿਆ ਵੀਡੀਓ ਬਣਾਉਣੀ ਵੀ ਨਾਟ ਬੰਦ ਆ।
ਨਟ ਬੰਨ ਤੇ
ਇੱਧਰ ਬੈਗ ਵਾਂ ਤੇ ਕਮ ਕਮ
ਆ ਕੀ ਹੁੰਦਾ ਓਏ?
ਔਰ ਲੋਕ ਦੇ ਕੰਦੇ ਕਿੰਨੇ ਕਿੰਨੇ ਨੇ ਆ
ਨਾਸਾ ਦਾ ਹੋਇਆ ਤੇ ਫੋਟੋ।
ਉੱਕਣੇ ਪਈਆਂ। ਕਿੱਦਣ ਦਾ ਆਇਆ ਤੂੰ ਹੈਂ?
ਪਿਆ ਕਹਿੰਦਾ ਸਬਜ਼ੀ ਵੀ ਆਪਣੇ ਪਈ ਭਾਜੀ
ਮੈਂ ਭਈਏ ਦੇ ਭਾਈ ਭਾਂਡੇ
ਇਹ ਜੋ ਆ ਦਮ ਦੇ ਨੁੰਦੇ ਤੇਰੇ ਹੀ ਨੇ।
ਆਪਣੇ ਆਪਣੇ ਦਾ ਪੀਸ ਆਪਣੇ ਆਂਦੇ ਸਾਰੇ ਉਹਨੂੰ ਨਹੀਂ ਰੱਖੇ ਹੋਏ ਨੇ।
ਇਹ ਪੀਸ ਦਾ ਉਹਦਾ ਕੋਈ ਫੈਵੀਕੋਲ ਨਹੀਂ, ਫੈਵੀਕੋਲ ਤੇਰੇ ਕੋਲ
ਆ ਫਾਇਦੇ ਕੋਲ ਹੈਗਾ ਆਪਣਾ ਫਾਇਦੇ ਕੋਲ। ਇਹ ਗੱਲ ਆ, ਲੋਕ ਵੀ ਰੱਖਦਾ ਬਹੁਤ।
ਸਾਰੀ
ਇਹ ਪੱਖੇ ਲੱਗੇ ਹੋਏ ਨੇ ਮਿੱਤਰਾ ਵੇ।
ਆ ਉਹਦੇ ਨਾਲ ਹੀ ਰੱਖਦਾ। ਆ ਵੇਖ
ਬੈਗ ਪਾ
ਇਹ ਬੈਗ ਪਾ ਲੈ ਤੇ ਹਾਂ ਕੱਢ ਦੇ ਵਿੱਚ ਲੈ ਤੂੰ ਤੁਹਾਡਾ ਚਾਹੀਦਾ ਥੈਲੇ ਦੇ ਥੈਲੇ ਵਿੱਚ
ਆਹ ਸਮਾਨ ਮੈਂ ਕਿਹਾ ਉੱਪਰ ਅੱਗੇ ਜੀ ਰੱਖ ਲਾਂਗੇ ਸਾਰਾ।
ਅਰੇ ਸੱਚ ਉੱਤੇ ਕੱਢ ਲਿਓ। ਆਏ ਵਿੱਚ ਦੇ ਥੈਲਾ
ਨਾਮ ਦੇ।
ਇੱਥੇ ਰੱਖ ਲਾ ਵੀ।
ਮੈਂ ਕਿਹਾ ਬੈਗ ਪਾ ਵੀਰੇ ਵਾਲਾ ਬੈਗ ਉਹ ਪਿਆ।
ਮੈਂ ਵੀਰੇ ਇੱਧਰ ਸਾਈਡ ਤੇ ਪੈਣਾ ਸੀ। ਹਾਂ, ਬੈਗ ਉੱਪਰ ਰੱਖ ਦੇ ਵੀਰੇ।
ਹਮ।
ਬੈਗ ਲੈ ਲਓ ਜਾਨ ਕੇ।
ਹਾਂ ਭਾਈ ਕੁਲਵਿੰਦਰ ਨਹੀਂ ਚੱਲੇ ਹੈਂ? ਚੱਲੇ ਭਾਈ ਸਵਰਾਜ ਲੈ ਕੇ ਮਸ਼ੀਨ ਇੰਡੀਆ ਦਾ।
ਅਸੀਂ ਚੱਲੇ ਜੀ ਇੰਡੀਆ ਨੂੰ, ਐਸੇ ਨਾ ਪੰਜਾਬ।
ਇਹ ਹਿੱਲ ਗਿਆ ਜੀ ਮੁੰਡਾ। ਚਲੋ ਬਾਈ ਚੱਲੀਏ ਤੁਹਾਡੀ ਮੀ ਹਾਂ ਠੀਕ ਆ ਦੀਪੇ, ਆ ਜੀ ਬਾਈ ਮਸ਼ੀਨ ਕੋਲ ਨੂੰ ਚੱਲਦੇ ਆਂ ਅਸੀਂ। ਤੇ ਅੱਜ ਆਪਣੀ ਨਵੀਂ ਸਵਰਾਜ ਮਸ਼ੀਨ ਲੈ ਕੇ ਬਾਈ ਉਹਨੀ ਚੱਲੇ ਨੇ।
ਯੋ ਬੇਬੀ ਗੋ।
ਪਾਪਾ ਦਾ ਸਮਾਨ ਛੱਡਣ ਵਾਲਾ, ਮੈਂ ਪਿੱਛੇ ਹੀ ਆ ਜਾ।
ਆ ਦੇਖੋ ਜੀ ਮੋਦੀ ਦੇ ਪਿੰਡਾਂ 'ਚ ਕਿੰਨੀ ਸਫਾਈ ਆ, ਚਿੱਕੜ ਦੇਖਣ ਨੂੰ ਕਿਤੇ ਨਹੀਂ ਮਿਲਦਾ। ਤੁਸੀਂ ਆ ਜਿਓ।
ਕਿਤੇ ਵੀ ਗੁਜਰਾਤ ਦੇ ਵਿੱਚ ਦੇਖ ਕੇ ਸਿੱਟੇ ਨਾ ਪਵਾ ਦੀ ਮਿੱਤਰ।
ਪੱਕੀਆਂ ਬੀਹੀਆਂ, ਹਰ ਘਰ ਵਿੱਚ ਸ਼ੌਚਾਲਿਆ ਬਣਿਆ ਹੋਇਆ।
ਸ਼ੌਚਾਲੇ। ਦੇਖੋ ਜੀ ਗੰਦਗੀ ਗੰਦਗੀ ਗੁਜਰਾਤ ਦੇ ਵਿੱਚ, ਗੰਦੇ ਰਸਤੇ ਜਿਹੜੇ ਗਾਉਂ ਦੇ ਵਿੱਚ ਆਪਾਂ ਰਹਿੰਦੇ ਆ। ਆ ਦੇਖੋ ਮੋਰ ਫਿਰਦਾ, ਕਿਆ ਬਾਤਾਂ ਨੇ, ਸਵੇਰ ਦਾ ਸਮਾਂ। ਇੱਕ ਉਹ ਫਿਰਦਾ ਮੋਰ। ਲਓ ਜੀ ਮੋਰ ਰਾਹ ਕੱਟ ਗਿਆ।
ਰਾਸ਼ਟਰੀ ਪੰਛੀ ਬਹੁਤ ਦੇਖਣ ਨੂੰ ਮਿਲਣਗੇ ਉਰੇ।
ਰਾਸ਼ਟਰੀ ਪੰਛੀ, ਹੁਣ ਪਸ਼ੂ ਪੰਛੀ ਨਾ ਕਹਿ ਦੀ।
ਆਹ ਦੇਖੋ ਜੀ ਪੰਜਾਬੀਆਂ ਦੇ ਡੇਰੇ, ਜਵਾਕਾਂ ਦੇ ਨਾਲ ਮਸਤੀ ਕਰਦਾ ਹੋਇਆ ਕੁਲਵਿੰਦਰ। ਆਹ ਦੇਖੋ ਜੀ। ਤੇ ਅੱਜ ਹੈਗੀ ਆ ਸ਼ਿਵਰਾਤਰੀ ਤੇ ਅੱਜ ਸਾਡੀ ਛੁੱਟੀ ਸੀਗੀ, ਗਾਉਂ ਵਾਲੇ ਕੰਮ ਨਹੀਂ ਕਰਦੇ। ਇਹ ਹੈ ਕੀ ਚੀਜ਼ ਆ ਯਾਰ, ਗੋਲ ਜੀ ਰਬੜ ਜੀ, ਹਾਕੀ ਵਾਲਾ ਹਨਾ, ਗੋਲ ਜਿਹਾ।
ਹਾਕੀ ਵਾਲਾ ਸਿਸਟਮ ਆਏ ਬਾਹਰਲੇ ਬੱਚੇ ਜਿਹੜੇ ਖੇਡਦੇ ਹੁੰਦੇ ਆ।
ਲੈ ਆ ਕੁਲਵਿੰਦਰ ਦੇ ਕੀ ਕਰਦੇ, ਇਹ ਇੱਥੇ ਰੱਖ। ਵਾਹ ਤੇਰੇ ਕੁਲਵਿੰਦਰ, ਆ ਦੇ ਆ ਦੇ ਆ ਦੇ, ਆ ਨਿਆਣਾ ਬਣ ਗਿਆ ਜੀ ਜਵਾਕਾਂ ਨਾਲ, ਦੇਖ ਲਓ।
ਚਲਾ
ਚਲੋ ਆਹ ਦੇਖ ਲਓ ਜੀ, ਛੋਟਾ ਇਹਦਾ ਛੋਟਾ ਭਾਈ ਆਪਣੇ ਨਾਲ ਆ। ਹਾਂ ਭਾਈ, ਤੂੰ ਕੋਈ ਚਾਨਣਾ ਪਾ
ਕਹਿਣ ਲੱਗੀ ਬਾਵਾ ਧੁੱਪੇ ਬਹੁਤ ਉਧਰ ਨੂੰ ਕਰਦੇ।
ਕਿ ਚੰਨ, ਨਾ ਨਾ ਕਿ ਚਾਨਣਾ ਥੋੜਾ।
ਹਾਂ
ਆ ਖਾਸ ਬੰਦੇ ਨੂੰ ਮਿਲੋ ਜੀ, ਆਪਾਂ ਇਹਦੇ ਕੋਲ ਬੈਠਾ ਏਜੰਟ ਤੇ।
કતો રામ કે हाँ बढ़िया बढ़िया।
ਲਾਲਾ कैसा है? आ, इंडिया वाली को कुछ कहना चाहता है? ਕਿਉਂ ਅੰਕਲ ਸ਼ੇਰ ਸਿੰਘ ਤੇਰੇ ਟਿਕਾਣੇ ਤੇ ਆ ਗਏ ਵੀਰੇ।
क्या
ਟਿਕਾਣੇ ਤੇ ਆ ਗਏ ਲਾਲਾ ਸਿੰਘ ਦੇ।
रोडમાં ભાઈ ત્યાં મોબાઈલ પર
ਹਾਂ, ਤੇ ਅੱਜ ਕੁਲਵੀਰ ਬਾਈ ਦੇ ਆਪਾਂ ਟਿਕਾਣੇ ਤੇ ਪਹੁੰਚ ਗਏ, ਠੀਕ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਣੀ ਜਿਹੜੀ ਸਵਰਾਜ ਮਸ਼ੀਨ ਆ ਉਹ ਗਈ ਆ ਹੁਣ ਹੋਰ ਪਾਸੇ ਵੱਢਣ, ਠੀਕ ਆ ਜੀ। ਤੇ ਦੇਖ ਸਕਦੇ ਹੋ ਹੁਣ ਇੱਥੇ ਦਾ ਵਿਊ ਆ ਜਿੱਥੇ ਆਪਣੇ ਪਿੰਡ ਘਰਾਲੇ ਤੋਂ ਕੀਰੇ ਬਾਈ ਉਹਨੀ ਰੁਕੇ ਹੋਏ ਨੇ। ਤੁਸੀਂ ਦੇਖਿਆ ਹੋਣਾ ਆਪਣੀ ਪਿਛਲੀਆਂ ਵੀਡੀਓ ਜ਼ਰੂਰ ਦੇਖਿਓ ਵੀ ਆਪਾਂ ਉੱਥੇ ਮਤਲਬ ਇੱਥੇ ਆਏ ਸੀਗੇ ਜਦ ਆਪਾਂ ਬੈਕਗ੍ਰਾਉਂਡ ਦੇ ਇੱਥੇ ਬੜਾ ਟਾਇਰ ਰੱਖਿਆ ਸੀ, ਆ ਆਪਣੇ ਸਮਾਨ ਪਿਆ ਸਾਰਾ, ਦੇਖ ਸਕਦੇ ਹੋ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਮੇਰਾ ਭਰਾ ਪਤਾ ਕੀ ਗੱਲ ਆ, ਕੰਮ ਕਰ ਇੰਨਾ ਕੁ ਜ਼ਿਆਦਾ ਤੇਜ਼ ਚੱਲ ਪਿਆ ਇੱਕੋ ਲਖਤ, ਇਸ ਕਰਕੇ ਕੰਮ ਦਾ ਥੋੜ੍ਹਾ ਜਿਹਾ ਜ਼ੋਰ ਆ, ਵੀਡੀਓ ਕਈ ਵਾਰ ਨਹੀਂ ਬਣਦੀ, ਨਿਰਾਸ਼ ਨਾ ਹੋਇਓ। ਤੇ ਜਿੰਨਾ ਕੁ ਹੋ ਸਕਿਆ ਮੈਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰੂੰਗਾ, ਠੀਕ ਆ। ਤੇ ਤੁਹਾਡਾ ਆਪਾਂ ਨੂੰ ਪਿਆਰ ਬਹੁਤ ਮਿਲ ਰਿਹਾ, ਇੱਕਣੇ ਸਪੋਰਟ ਬਣਾਈ ਰੱਖਿਓ ਤੇ ਦਿਲੋਂ ਪਿਆਰ ਭਰਾ ਤੁਹਾਨੂੰ thank you thank you ਬਹੁਤ ਬਹੁਤ thank you ਆ ਜੀ। ਤੇ ਆਹ ਇੱਕ ਪਾਸੇ ਰੋਡ ਜਾ ਰਿਹਾ ਜੀ ਆਪਣੇ ਗਾਉਂ ਨੂੰ ਸੀ ਸਿੱਧਾ ਤਾਵੀ ਨੂੰ। ਤੇ ਆਹ ਦੇਖੋ ਜੀ ਟਿਕਾਣਾ ਦੇਖ ਸਕਦੇ ਹੋ ਤੁਸੀਂ। ਤੇ ਸ਼ੇਰ ਸਿੰਘ ਕਹਿੰਦਾ ਅਸੀਂ ਆਪਣੇ ਪੁਰਾਣੇ ਟਿਕ- ਟਿਕਾਣੇ ਤੇ ਆ ਗਏ, ਦੇਖ ਸਕਦੇ ਹੋ। ਤੇ ਆਹ ਮਸ਼ੀਨਾਂ ਵਾਲਿਆਂ ਦੇ ਟਿਕਾਣੇ ਨੇ ਜੀ। ਜੇ ਵਧੀਆ ਲੱਗਿਆ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ ਜੀ। ਇੱਕ ਪਾਸੇ ਬਾਬੇ ਬਾਬੇ ਦਾ ਮੰਦਿਰ ਆ ਤੇ ਹੈ ਬਾਬੇ ਦੀ ਫੋਟੋ ਪਾਉਣੀ ਆ, ਕੋਈ ਗੱਲ ਨਹੀਂ ਅੰਕਲ। ਤੈਨੂੰ ਤੂੰ ਦੱਸ ਕਿਵੇਂ ਲੱਗਿਆ, ਵਧੀਆ ਲੱਗਿਆ ਉਰੇ ਆ ਕੇ? ਐਨ ਪੱਖਾ ਲੱਗਿਆ ਹੋਇਆ, ਚਾਦਰਾਂ ਨੇ ਸਾਰਾ ਕੁਝ ਹੈ ਨਾ। ਤੇ ਆਹ ਸਾਡਾ ਛੋਟਾ ਬਣਾਉਣ ਲੱਗਿਆ ਹੋਇਆ ਚਾਹ। ਕਿਉਂ ਭਾਈ ਹੈ ਹਰਮਨ? ਆਹ ਤੇਰਾ ਆੜੀ ਆ ਗਿਆ ਨਾਲ ਦਾ, ਦੇਖ ਛੋਟਾ ਗੁਜਰਾਤੀ। ਦੇਖੋ ਜੀ ਪੰਜਾਬ ਪੰਜਾਬ ਦੀ ਤਰ੍ਹਾਂ ਆਪਾਂ ਮਹਿਫਲਾਂ ਲਾਈਆਂ ਹੋਈਆਂ ਨੇ। ਤੇ ਇੱਕ ਪਾਸੇ ਤੁਹਾਨੂੰ ਆਪਾਂ ਬਾਬੇ ਦਾ ਮੰਦਿਰ ਦਿਖਾਉਂਦੇ ਆ ਜਿੱਥੇ ਆਪਣੇ ਲਾਗੇ ਦੀ ਮਸ਼ੀਨ ਰੁਕਦੀ ਆ ਪਿੰਡ ਘਰਾਲੇ ਤੋਂ ਕੀਰੇ ਬਾਈ ਉਹਨਾਂ ਦੀ। ਤੇ ਦੇਖ ਸਕਦੇ ਹੋ ਨਾਲ ਲਾਲਾ ਬਾਈ ਏਜੰਟ ਸੀਗਾ। ਲਓ ਜੀ ਕਰੋ ਚੈੱਕ ਬਾਬੇ ਦਾ ਮੰਦਿਰ, ਠੀਕ ਆ ਜੀ। ਅੱਜ ਹੈਗੀ ਆ ਸ਼ਿਵਰਾਤਰੀ, ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਹਿੰਦੂ ਭਾਈਚਾਰੇ ਨੂੰ ਤੇ ਮੁਬਾਰਕਾਂ ਜੀ, ਠੀਕ ਆ।
ਬਹੁਤ ਬਹੁਤ।
ਤੇ ਬਾਕੀ ਆਹ ਦੇਖੋ ਜੀ, ਆਹ ਦਰਖਤ ਚੈੱਕ ਕਰੋ, ਬਦਾਮਾਂ ਦਾ ਦਰਖਤ ਆ, ਫਿਲਹਾਲ ਹਜੇ ਲੱਗਿਆ ਨਹੀਂ ਹੈਗਾ। ਇੱਕ ਪਾਸੇ ਆ ਆਹ ਆਹ ਦੱਸਿਓ ਕਮੈਂਟਾਂ ਦੇ ਵਿੱਚ ਕੀ ਚੀਜ਼ ਆ। ਆਹ ਦੇਖੋ ਜੀ, ਤੋਰੀਆਂ ਵਾਂਗੂ ਲੱਗੇ ਹੋਏ ਨੇ ਲੰਬੇ ਲੰਬੇ। ਤੇ ਇੱਕ ਪਾਸੇ ਮਖਿਆਲ ਲੱਗਿਆ ਹੋਇਆ ਬਹੁਤ ਭਾਰਾ, ਤੁਸੀਂ ਦੇਖ ਸਕਦੇ ਹੋ ਮਖਿਆਲ ਕਿੱਡਾ ਤੇ ਬਹੁਤ ਬੜਾ ਮਖਿਆਲ ਆ। ਤੁਹਾਨੂੰ ਦਿਖਾਉਂਦੇ ਇੱਧਰ ਚ ਇੱਕ ਸਾਈਡ ਤੇ ਜਾ ਕੇ, ਕਿਤੇ ਮੱਖੀ ਉੱਤੇ ਨਾ ਡਿੱਗ ਜਾਵੇ। ਉਹ ਦਿਖਦਾ ਹੋਣਾ ਤੁਹਾਨੂੰ ਉਹ ਕਾਲਾ ਕਾਲਾ, ਉਹ ਮਖਿਆਲ ਆ ਜੀ। ਤੇ ਲਓ ਜੀ ਕਰੋ ਚੈੱਕ, ਬਹੁਤ ਬੜਾ ਛੱਤਾ ਲੱਗਿਆ ਹੋਇਆ। ਬਾਕੀ ਜਿਹੜੀ ਆਪਣੀ ਇੱਕ ਮਸ਼ੀਨ ਸੀਗੀ ਗੌਤਮ ਵਾਲਿਆਂ ਦੀ, ਉਹ ਤਾਂ ਆਪਣੀ ਇੱਥੇ ਹੀ ਚੱਲੂਗੀ ਗਾਉਂ ਦੇ ਵਿੱਚ, ਠੀਕ ਆ ਜੀ। ਆਪਾਂ ਇੱਥੇ ਵੀ ਕਣਕ ਦੀ ਵਾਢੀ ਕਰਾਂਗੇ। ਤੇ ਆਪਣੇ ਨਾਲ ਦੇ ਜਿਹੜੇ ਦੋ ਬੰਦੇ ਨਵੇਂ ਆਏ ਸੀਗੇ ਜੀ, ਨਾਜ਼ਰ ਵੀਰ ਦਾ ਛੋਟਾ ਮੁੰਡਾ ਤੇ ਹਨਾ, ਉਹ ਉਹ ਜਾਣਗੇ ਜੀ ਆਪਣੇ ਇੱਧਰ ਪਰਲੀ ਸਾਈਡ ਸੁਰਿੰਦਰਾ ਨਗਰ ਵਾਲਾ ਰੋਡ, ਲਿੰਬੜੀ ਵਾਲਾ ਰੋਡ ਪੈਂਦਾ ਜੀ, ਠੀਕ ਆ। ਉੱਥੇ ਢਾਬੇ ਦੇ ਉੱਤੇ ਮਸ਼ੀਨ ਖੜਾਉਣਗੇ ਸਵਰਾਜ, ਤੇ ਉੱਥੇ ਆਪਣਾ ਸਵਰਾਜ ਦਾ ਕੰਮ ਚੱਲੂਗਾ ਜੀ ਇੱਕ ਪਾਸੇ, ਇੱਕ ਪਾਸੇ ਆਪਾਂ ਆਹ ਗਾਉਂ ਦੇ ਵਿੱਚ ਵਾਢੀ ਕਰਾਂਗੇ ਤਾਂ ਵੀ ਠੀਕ ਆ ਜੀ। ਬਾਕੀ ਜੇ ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਇਦਾਂ ਦੀ ਇਹ ਵੀਡੀਓ ਆਪਾਂ ਦਿਖਾਉਂਦੇ ਰਹਾਂਗੇ, ਤੇ ਆਪਣੇ YouTube channel ਨੂੰ ਇੱਕ ਵੱਧ ਤੋਂ ਵੱਧ ਸਪੋਰਟ ਕਰਿਓ। ਬਾਕੀ ਜੇ ਟਿਕਾਣਿਆਂ ਦੀ ਗੱਲ ਕਰੀਏ ਤਾਂ ਮਸ਼ੀਨਾਂ ਵਾਲੇ ਤਾਂ ਕਾਫੀ ਹੱਦ ਤੱਕ ਜਿਨ੍ਹਾਂ ਵੀਰਾਂ ਕੋਲ ਟਿਕਾਣੇ ਨਹੀਂ ਹੈਗੇ, ਉਹ ਆਪਣੇ ਤੰਬੂ ਲਾ ਕੇ ਰਹਿੰਦੇ ਨੇ ਜੀ ਗੁਜਰਾਤ ਦੇ ਵਿੱਚ। ਦੇਖ ਲਓ ਕਿੰਨੀ ਜ਼ਿਆਦਾ ਧੁੱਪ ਪੈਂਦੀ ਆ, ਫਿਰ ਵੀ ਆਪਣੇ ਪੰਜਾਬੀ ਭਰਾ ਮਿਹਨਤ ਤੋਂ ਕਦੇ ਟਲਦੇ ਨਹੀਂ ਤੇ ਤੰਬੂ ਲਾ ਕੇ ਵਿਚਾਰੇ ਆਪਣਾ ਇੱਕ ਗੁਜਰਾਤ ਦੇ ਵਿੱਚ ਗੁਜ਼ਾਰਾ ਕਰਦੇ ਨੇ। ਤੇ ਇਦਾਂ ਦੀ ਧੁੱਪ ਪੈਂਦੀ ਆ ਬਹੁਤ ਜ਼ਿਆਦਾ। ਤੇ ਬਾਕੀ ਚਲੋ ਪ੍ਰਮਾਤਮਾ ਮਿਹਰ ਕਰੇ ਸਾਰੇ ਪੰਜਾਬੀ ਭਰਾਵਾਂ ਦੇ ਉੱਤੇ ਜਿਹੜੇ ਵੀ ਗੁਜਰਾਤ ਜਾਂ ਐਮਪੀ ਜਾਂ ਕਿਤੇ ਵੀ ਵਾਢੀ ਕਰਦੇ ਨੇ। ਤੇ ਆਹ ਛੋਟਾ ਲੈ ਕੇ ਆਏ ਆਪਣੇ ਲਈ ਚਾਹ, ਚਾਹ ਲੈ ਕੇ ਆਇਆ। ਹਾਂ ਬਾਈ,
ਪੰਜਾਬੀ ਢਾਬਾ ਦੇ ਕਾਲੀ ਦਾ।
ਉਹ ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ। ਲਓ ਜੀ ਚਾਹ ਲੈ ਕੇ ਆਇਆ ਮੁੰਡਾ ਹਰਮਨ।
ਐਂ ਕਰਕੇ ਬਣਾਈ ਐਂ ਦੁੱਧ ਪਾਇਆ ਐ।
ਆਹ ਦੇਖੋ ਜੀ ਆਹ ਕੀ ਕਰਦਾ, ਅਜੇ ਮੈਂ ਡੋਲੀ ਚਾਏ ਵਾਲਾ ਹੁੰਦਾ ਹੈ। ਚੱਲ ਠੀਕ ਆ। ਤੇ ਆ ਵੀਰ ਉਹਨਾਂ ਦਾ ਸਾਰਾ ਸਮਾਨ ਪਿਆ, ਦੇਖ ਸਕਦੇ ਹੋ। ਢਾਬਾ ਢਾਬਾ, ਇਹਨਾਂ ਦੀਆਂ ਗੱਲਾਂ ਸੁਣੋ ਹੁਣ ਹਿੰਦੀ ਚ, ਗੁਜਰਾਤੀ ਚ।
ਸਰਕਾਰ ਸਰਕਾਰੀ ਠੇਕਾ।
ਤੇ ਲਓ ਜੀ, ਜਿਹੜੀ ਆਪਣੀ ਇੱਕ ਮਸ਼ੀਨ ਆਪਾਂ ਛੱਡਣੀ ਸੀ ਦੂਜੇ ਗਾਉਂ ਦੇ ਵਿੱਚ ਸਵਰਾਜ, ਆਹ ਹੈਗਾ ਜੀ ਮੇਨ ਹਾਈਵੇ, ਮਤਲਬ ਅਹਿਮਦਾਬਾਦ ਵਾਲਾ ਮੇਨ ਰੋਡ ਆ, ਲਿੰਬੜੀ ਤੇ ਅਹਿਮਦਾਬਾਦ ਸੁਰਿੰਦਰਾ ਨਗਰ ਵਾਲਾ ਰੋਡ ਆ ਇਹ। ਤੇ ਆਹ ਆਉਂਦੀ ਆਪਣੀ ਮਸ਼ੀਨ ਰਾਣੀ, ਦੇਖ ਸਕਦੇ ਹੋ ਸਵਰਾਜ ਆਹ ਆ ਗਈ ਜੀ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਚੱਲ ਬਾਈ ਆ ਜਾ। ਆ ਦੇਖੋ, ਆਹ ਸੁਖਦੇਵ ਕਹਿੰਦਾ ਆਪਾਂ ਇੱਧਰ ਬੜਾ।
ਆਹ ਸੁਖਦੇਵ ਦਾ ਢਾਬਾ ਆ ਗਿਆ, ਆਹ ਵਾਲਾ ਸੁਖਦੇਵ ਦਾ ਢਾਬਾ ਕਹਿੰਦਾ ਸੀਗਾ।
ਠੀਕ ਆ।
ਤੇ ਲਓ ਜੀ, ਰਸਤੇ ਆਪਣੀ ਮਸ਼ੀਨ ਜਾਂਦੀ ਸੀ, ਉੱਥੇ ਬੈਠਾ ਸੱਪ ਦੇਖੋ।
એ બેઠા હે પણ આ નીકળવા દે તો સારું માર્ગે હું બીજું.
ਲਓ ਜੀ, ਮਾਰੀ ਮੜਿਆ ਰੋੜਾ ਭਾਜੂ ਜਾਈ ਮੜਿਆ ਕਿਉਂ ਭਾਈ ਕੁੰਡਲੀ ਮਾਰੀ ਬੈਠਾ।
આ માર્ગમાં જ બેઠો બરોબર વસાવે.
भैया साइड पे रहो थोड़ा।
હમ. નાક છે લગભગ પેક કર કે ગમે એ માથે ચડી
ਹੂੰ।
ऐसे आ, आज शिवरात्रि है ना, अभी शिवरात्रि है ना आज, इसीलिए।
ગયેલું હે. હમ. કે વાત હે.
ਭੋਲਾਨਾਥ ਦਿਖ ਗਿਆ।
બેઠા હે મોટો ધામા કાઢીને પાણી નીકળે છે.
ਚੱਲ ਕੱਢ, ਹੌਲੀ ਹੌਲੀ ਦੇਖੀ ਜਾਊ। ਹਾਂ।
બે જણા બીજા હે કે રોકડી બેઠા છે.
ਐ ਤਾਂ ਨਹੀਂ ਭਾਗੇਗਾ।
બરા ચાલુ રાખ ને હમણાં હમણાં નીકળી જાય.
ਦੇਖੋ ਜੀ ਕਿੱਡਾ ਬੜਾ ਨਾਗ।
વઈ જા. હા.
ਅੜੇ ਨਿਕਲ ਜਾ ਨਿਕਲ ਜਾ।
જાઓ. નથી મારો જા.
हाँ, जाओ अपनी जगह पे।
ઓ અમારા રસ્તે જવા દો અમને.
हाँ,
વઈ જા.
अभी उठ रहा है।
હા, નાક છે હાસો છે હો.
हाँ,
હા, નીકળી જા.
अभी नहीं कुछ।